ਭਾਦਸੋਂ ਨੇੜੇ ਇੱਕ ਪਿੰਡ ਹੈ। ਸਾਧ ਸੰਗਤ ਜੀ, ਉੱਥੇ ਦੀ ਇੱਕ ਕੁੜੀ ਦਾ ਵਿਆਹ ਸੀ। ਸੰਗਤ ਜੀ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਪਿੰਡਾਂ ਦੇ ਵਿੱਚ ਗੁਰਦੁਆਰੇ ਸਾਹਿਬ 'ਚ ਅਕਸਰ ਗ੍ਰੰਥੀ ਸਿੰਘ ਹੁੰਦੇ ਹੀ ਨੇ, ਉਵੇਂ ਹੀ ਉਸ ਪਿੰਡ ਦੇ ਵਿੱਚ ਗੁਰਦੁਆਰੇ ਸਾਹਿਬ ਦਾ ਵੀ ਇੱਕ ਗ੍ਰੰਥੀ ਸੀ। ਸੰਗਤ ਜੀ, ਜਦੋਂ ਵੀ ਪਿੰਡ ਦੇ ਵਿੱਚ ਮੁੰਡੇ ਜਾਂ ਕੁੜੀ ਦਾ ਵਿਆਹ ਹੁੰਦਾ ਹੈ ਤਾਂ ਵਿਆਹ ਦੇ ਵਿੱਚ ਰਸਮਾਂ ਦੇ ਚਲਦਿਆਂ ਮਿਲਣੀ ਹੁੰਦੀ ਹੈ ਅਤੇ ਉਸ ਦੀ ਅਰਦਾਸ ਕਰਨ ਦੇ ਲਈ ਗੁਰਦੁਆਰੇ ਸਾਹਿਬ ਦੇ ਗ੍ਰੰਥੀ ਸਿੰਘ ਨੂੰ ਬੁਲਾਇਆ ਜਾਂਦਾ ਹੈ। ਜ਼ਿਆਦਾਤਰ ਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਉਦਾਂ ਹੀ ਉਸ ਪਿੰਡ ਦੀ ਇੱਕ ਲੜਕੀ ਦੀ ਸ਼ਾਦੀ ਸੀ, ਵਿਆਹ ਸੀ ਅਤੇ ਗ੍ਰੰਥੀ ਸਿੰਘ ਕੁੜੀ ਵਾਲਿਆਂ ਦੇ ਪਰਿਵਾਰ ਦੇ ਨਾਲ ਖੜਿਆ ਹੋਏ ਬਰਾਤ ਦਾ ਇੰਤਜ਼ਾਰ ਕਰ ਰਿਹਾ ਸੀ। ਉਹਨਾਂ ਨੇ ਮਿਲਣੀ ਦੇ ਲਈ ਅਰਦਾਸ ਕਰਨੀ ਸੀ। ਉਸੇ ਸਮੇਂ ਇੱਕ ਨੌਜਵਾਨ ਜੋ ਕਿ ਪੁਰਤਗਾਲ ਤੋਂ ਆਇਆ ਹੋਇਆ ਸੀ ਅਤੇ ਉਹ ਆਪਣਾ ਘਰ ਬਣਵਾ ਰਿਹਾ ਸੀ, ਉਹ ਗ੍ਰੰਥੀ ਸਿੰਘ ਜੀ ਨੂੰ ਕਹਿਣ ਲੱਗਿਆ ਕਿ ਬਾਬਾ ਜੀ, ਮੇਰੇ ਨਾਲ ਚੱਲੋ, ਮੈਂ ਆਪਣੇ ਨਵੇਂ ਮਕਾਨ ਨੂੰ ਬਣਾਉਣ ਦੇ ਲਈ ਤੁਹਾਡੇ ਤੋਂ ਅਰਦਾਸ ਕਰਵਾਣੀ ਹੈ। ਤਾਂ ਗ੍ਰੰਥੀ ਸਿੰਘ ਕਹਿੰਦੇ ਨੇ ਕਿ ਮੈਂ ਨਹੀਂ ਜਾ ਸਕਦਾ, ਬਰਾਤ ਆਉਣ ਹੀ ਵਾਲੀ ਹੈ, ਮੈਂ ਤਾਂ ਇੱਥੇ ਮਿਲਣੀ ਦੀ ਅਰਦਾਸ ਕਰਨੀ ਹੈ ਅਤੇ ਬਰਾਤ ਆਉਣ ਹੀ ਵਾਲੀ ਹੈ, ਮੈਂ ਨਹੀਂ ਜਾ ਸਕਦਾ। ਤਾਂ ਉਹ ਨੌਜਵਾਨ ਕਹਿੰਦਾ ਹੈ ਕਿ ਨਹੀਂ ਬਾਬਾ ਜੀ, ਸਾਰੀ ਤਿਆਰੀ ਹੋ ਚੁੱਕੀ ਹੈ, ਮਿਸਤਰੀ ਸਾਰੇ ਤਿਆਰ ਨੇ, ਸੀਮਿੰਟ ਬਜਰੀ ਤਿਆਰ ਹੈ, ਮਠਿਆਈਆਂ ਤਿਆਰ ਹੈ, ਤੁਸੀਂ ਪਹੁੰਚੋ ਤੇ ਅਰਦਾਸ ਕਰੋ ਅਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਆਪਣੇ ਹੀ ਮੋਟਰਸਾਈਕਲ ਤੇ ਲੈ ਕੇ ਜਾਣਾ ਹੈ, ਉਸੇ ਤਰ੍ਹਾਂ ਹੀ ਤੁਹਾਨੂੰ ਮੈਂ ਫਿਰ ਇੱਥੇ ਛੱਡ ਜਾਵਾਂਗਾ। ਗ੍ਰੰਥੀ ਸਿੰਘ ਜੀ ਉਸ ਮੁੰਡੇ ਦੇ ਉਸ ਲੜਕੇ ਦੇ ਨਾਲ ਚਲੇ ਗਏ ਕਿ ਕੋਈ ਗੱਲ ਨਹੀਂ, ਭਾਦਸੋਂ ਤੋਂ ਸਾਡੇ ਪਿੰਡ ਦਾ ਦਸ ਪੰਦਰਾਂ ਮਿੰਟਾਂ ਦਾ ਹੀ ਰਾਸਤਾ ਹੈ, ਕਿ ਕੋਈ ਗੱਲ ਨਹੀਂ, ਮੈਂ ਚਲਿਆ ਜਾਂਦਾ ਹਾਂ। ਤਾਂ ਬਾਬਾ ਜੀ ਉੱਥੇ ਅਰਦਾਸ ਕਰਨ ਲਈ ਪਹੁੰਚ ਗਏ। ਜਦੋਂ ਗ੍ਰੰਥੀ ਸਿੰਘ ਜੀ ਨੇ ਉੱਥੇ ਜਾ ਕੇ ਦੇਖਿਆ, ਨਾ ਤਾਂ ਉੱਥੇ ਕੋਈ ਮਿਸਤਰੀ ਸੀ ਅਤੇ ਨਾ ਹੀ ਕੋਈ ਸੀਮਿੰਟ ਬਜਰੀ ਤੇ ਨਾ ਹੀ ਕੋਈ ਮਠਿਆਈਆਂ। ਤਾਂ ਗ੍ਰੰਥੀ ਸਿੰਘ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਬਰਾਤ ਪਿੰਡ ਪਹੁੰਚਣ ਵਾਲੀ ਹੈ, ਮੈਂ ਹੈੱਡ ਗ੍ਰੰਥੀ ਹਾਂ, ਮੈਂ ਉੱਥੇ ਅਰਦਾਸ ਕਰਨੀ ਹੈ, ਜੇਕਰ ਉੱਥੇ ਮੈਂ ਨਾ ਪਹੁੰਚਿਆ ਤਾਂ ਬਹੁਤ ਬੇਇੱਜ਼ਤੀ ਹੋ ਜਾਣੀ ਹੈ। ਬਾਬਾ ਜੀ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਕਹਿ ਰਹੇ ਸੀ ਕਿ ਜਲਦੀ ਆਓ ਅਤੇ ਉਹਨਾਂ ਦੀ ਕੋਈ ਗੱਲ ਹੀ ਨਹੀਂ ਸੁਣ ਰਿਹਾ ਸੀ। ਕਹਿੰਦੇ ਜਿਹੜੀ ਮਠਿਆਈਆਂ ਲਿਆਂਦੀਆਂ ਹੋਈਆਂ ਹੈ ਉਹ ਲੈ ਕੇ ਆ ਜਾਓ, ਇੱਕ ਬਾਟਾ ਤਿਆਰ ਕਰ ਲਵੋ ਅਤੇ ਮੇਰੇ ਕੋਲ ਅਰਦਾਸ ਕਰਵਾ ਲਵੋ, ਜਾਂ ਜਿਹੜੀ ਵੀ ਤੁਹਾਡੇ ਲੈਂਟਰ ਪਾਉਣ ਵਾਲੀ ਮਸ਼ੀਨ ਆਉਣੀ ਹੈ ਉਸ ਦਾ ਪਾਈਪ ਲਗਵਾ ਲਵੋ ਤੇ ਮੇਰੇ ਕੋਲੋਂ ਅਰਦਾਸ ਕਰਵਾ ਲਵੋ। ਉਸ ਤੋਂ ਬਾਅਦ ਮੈਨੂੰ ਉੱਥੇ ਹੀ ਛੱਡ ਆਓ ਜਿੱਥੋਂ ਲੈ ਕੇ ਆਏ ਹੋ। ਪਰ ਕੋਈ ਵੀ ਪਰਿਵਾਰ ਵਾਲਾ ਗ੍ਰੰਥੀ ਸਿੰਘ ਜੀ ਦੀ ਗੱਲ ਨਹੀਂ ਸੁਣ ਰਿਹਾ ਸੀ। ਉਹ ਭਾਦਸੋਂ ਜਾ ਕੇ ਹਜੇ ਮਠਿਆਈਆਂ ਖਰੀਦ ਰਹੇ ਸੀ, ਨਾ ਹੀ ਕੋਈ ਸਬਮਰਸੀਬਲ ਵਾਲੀ ਮਸ਼ੀਨ ਆਈ ਸੀ। ਤਾਂ ਗ੍ਰੰਥੀ ਸਿੰਘ ਹੁਣ ਸੋਚਾਂ ਦੇ ਵਿੱਚ ਪੈ ਗਏ ਸੀ ਕਿ ਮੈਂ ਹੁਣ ਵਾਪਸ ਜਾਵਾਂ ਤਾਂ ਕਿਵੇਂ ਜਾਵਾਂ, ਤੇ ਨਾ ਹੀ ਉਹਨਾਂ ਨੂੰ ਉਹ ਨੌਜਵਾਨ ਨਜ਼ਰ ਆ ਰਿਹਾ ਸੀ ਜੋ ਉਹਨਾਂ ਨੂੰ ਲੈ ਕੇ ਆਇਆ ਸੀ। ਉਹ ਸੋਚ ਹੀ ਰਹੇ ਸੀ ਤੇ ਇੰਨੇ ਨੂੰ ਹੀ ਉਹਨਾਂ ਦੇ ਕੋਲੋਂ ਬਰਾਤ ਲੰਘ ਗਈ। ਤਾਂ ਗ੍ਰੰਥੀ ਸਿੰਘ ਦੇ ਮਨ ਦੇ ਵਿੱਚ ਹੀ ਸੋਚਣ ਲੱਗ ਪਏ ਕਿ ਅੱਜ ਬੇਇੱਜ਼ਤੀ ਤਾਂ ਜ਼ਰੂਰ ਹੋਵੇਗੀ।
ਅੱਜ ਮੈਨੂੰ ਕੋਈ ਨਹੀਂ ਬਚਾ ਸਕਦਾ। ਦਸ ਬਾਰਾਂ ਮਿੰਟ ਵਿੱਚ ਹੀ ਬਰਾਤ ਪਿੰਡ ਪਹੁੰਚ ਜਾਣੀ ਹੈ ਤੇ ਮੈਂ ਪਿੰਡ ਹੋਣਾ ਹੀ ਨਹੀਂ। ਤੇ ਜਦੋਂ ਮਿਲਣੀ ਦੀ ਅਰਦਾਸ ਦੇ ਲਈ ਹੈੱਡ ਗ੍ਰੰਥੀ ਨਾ ਮਿਲਿਆ ਤਾਂ ਸਾਰੇ ਨਗਰ ਦੇ ਵਿੱਚ ਬੇਇੱਜ਼ਤੀ ਹੋ ਜਾਣੀ ਹੈ ਕਿ ਮੈਂ ਸਮੇਂ ਸਿਰ ਉੱਥੇ ਪਹੁੰਚਿਆ ਹੀ ਨਹੀਂ। ਉਸ ਤੋਂ ਬਾਅਦ ਉਹਨਾਂ ਨੇ ਪਾਸੋਂ ਵੱਲ ਮੂੰਹ ਕਰਕੇ ਅਰਦਾਸ ਕੀਤੀ ਕਿ ਹੇ ਮੇਰੇ ਸੱਚੇ ਪਾਤਸ਼ਾਹ ਵਾਹਿਗੁਰੂ, ਅੱਜ ਮੈਨੂੰ ਬਚਾ ਲਵੀਂ, ਅੱਜ ਮੇਰੀ ਇੱਜ਼ਤ ਰੱਖ ਲਈ। ਇੰਨਾ ਚਿਰ ਮੈਨੂੰ ਹੋ ਗਿਆ ਡਿਊਟੀ ਕਰਦੇ ਨੂੰ, ਜੇ ਅੱਜ ਮੈਂ ਉੱਥੇ ਸਮੇਂ ਤੇ ਨਾ ਪਹੁੰਚਿਆ ਮੇਰੀ ਬੇਇੱਜ਼ਤੀ ਹੋ ਜਾਣੀ ਹੈ। ਕਹਿੰਦਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਬਰਾਤ ਵਾਲੀਆਂ ਗੱਡੀਆਂ ਤਾਂ ਮੇਰੇ ਕੋਲੋਂ ਲੰਘ ਗਈਆਂ ਹਨ, ਉਹ ਤਾਂ ਉੱਥੇ ਪਹੁੰਚਣ ਵਾਲੀਆਂ ਹੀ ਹੋਣਗੀਆਂ। ਹੁਣ ਤੁਸੀਂ ਮੈਨੂੰ ਹੀ ਕੋਈ ਰਾਹ ਦਿਖਾਓ ਕਿ ਮੈਂ ਆਪਣੇ ਪਿੰਡ ਕਿਵੇਂ ਪਹੁੰਚਾਂ। ਇੰਨੇ ਨੂੰ ਉਹ ਘਰ ਵਾਲੇ ਗ੍ਰੰਥੀ ਸਿੰਘ ਜੀ ਦੇ ਕੋਲ ਹੀ ਆ ਜਾਂਦੇ ਨੇ। ਹੁਣ ਬੋਰ ਵਾਲੀ ਮਸ਼ੀਨ ਵੀ ਆ ਗਈ ਸੀ। ਉਹਨਾਂ ਨੇ ਅਰਦਾਸ ਕੀਤੀ ਅਤੇ ਚੁੱਪ ਕਰ ਗਏ ਅਤੇ ਕਹਿੰਦੇ ਮੈਂ ਹੁਣ ਕੁਝ ਨਹੀਂ ਕਰ ਸਕਦਾ, ਹੁਣ ਕੁਝ ਨਹੀਂ ਹੋ ਸਕਦਾ। ਬਰਾਤ ਤਾਂ ਪਿੰਡ ਪਹੁੰਚ ਗਈ ਹੋਵੇਗੀ, ਪੱਚੀ ਤੋਂ ਤੀਹ ਮਿੰਟ ਹੋ ਗਏ ਹਨ। ਉਹ ਹੁਣ ਉਹਨਾਂ ਨੂੰ ਕਹਿੰਦੇ ਕਿ ਮੈਨੂੰ ਪਿੰਡ ਛੱਡ ਆਓ, ਹੁਣ ਤਾਂ ਕੁਝ ਵੀ ਨਹੀਂ ਹੋ ਸਕਦਾ। ਜਦੋਂ ਉਹ ਪਿੰਡ ਨੂੰ ਜਾ ਰਹੇ ਸੀ ਤਾਂ ਉਹ ਮਨ ਦੇ ਵਿੱਚ ਹੀ ਸੋਚਣ ਲੱਗੇ ਕਿ ਜਦੋਂ ਮੈਂ ਪਿੰਡ ਪਹੁੰਚਿਆ ਸਾਰਿਆਂ ਨੇ ਮੈਨੂੰ ਗੱਲਾਂ ਕਰਨੀਆਂ ਹਨ, ਮੇਰੀ ਇਨਸਲਟ ਕਰਨੀ ਹੈ ਕਿ ਤੂੰ ਟਾਈਮ ਨਾਲ ਪਿੰਡ ਨਹੀਂ ਪਹੁੰਚਿਆ। ਪਰ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਚੱਲ ਰਿਹਾ ਸੀ ਕਿ ਅਗਰ ਮੈਂ ਉੱਥੇ ਗਿਆ ਤਾਂ ਮੇਰੀ ਬੇਇੱਜ਼ਤੀ ਕਿੱਦਾਂ ਹੋਵੇਗੀ, ਤੇ ਮੈਂ ਤਾਂ ਹੁਣ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕੀਤੀ ਹੈ, ਉਹ ਮੇਰੀ ਇੱਜ਼ਤ ਮੇਰੀ ਪੱਤ ਜ਼ਰੂਰ ਰੱਖਣਗੇ। ਹੁਣ ਕਹਿੰਦੇ ਨੇ ਕਿ ਮੈਂ ਕਿਹੜੇ ਆਪਣੇ ਕੰਮ ਆਇਆ ਸੀ, ਮੈਂ ਤਾਂ ਸੰਗਤ ਦੇ ਹੀ ਕੰਮ ਵਾਸਤੇ ਆਇਆ ਸੀ। ਜਦੋਂ ਉਹ ਪਿੰਡ ਪਹੁੰਚੇ ਤਾਂ ਉਹ ਕੁੜੀ ਵਾਲਿਆਂ ਦੇ ਘਰ ਗਏ ਅਤੇ ਉਹਨਾਂ ਨੂੰ ਕਹਿੰਦੇ ਕਿ ਜੇ ਬਰਾਤ ਆ ਗਈ ਹੈ, ਅਤੇ ਉਹ ਕਹਿਣ ਲੱਗੇ ਕਿ ਨਹੀਂ ਜੀ, ਹਜੇ ਤਾਂ ਬਰਾਤ ਪਹੁੰਚੀ ਹੀ ਨਹੀਂ। ਅਤੇ ਗ੍ਰੰਥੀ ਸਿੰਘ ਕਹਿਣ ਲੱਗੇ ਕਿ ਇਹ ਕੀ ਗੱਲ ਹੋਈ, ਬਰਾਤ ਕਿਵੇਂ ਨਹੀਂ ਪਹੁੰਚੀ? ਬਰਾਤ ਤਾਂ ਵੀਹ ਤੋਂ ਪੱਚੀ ਮਿੰਟ ਹੋ ਗਏ ਆਈ ਨੂੰ। ਕੁੜੀ ਵਾਲੇ ਕਹਿੰਦੇ ਬਰਾਤ ਤਾਂ ਆ ਗਈ ਹੈ, ਪਰ ਅਸੀਂ ਪਤਾ ਕੀਤਾ ਹੈ ਕਿ ਸਾਡੇ ਪਿੰਡ ਨੂੰ ਦੋ ਸੜਕਾਂ ਆਉਂਦੀਆਂ ਹਨ, ਇੱਕ ਸੜਕ ਤੋਂ ਅੱਧੀ ਬਰਾਤ ਅਤੇ ਦੂਜੀ ਸੜਕ ਵੱਲ ਨੂੰ ਅੱਧੀ ਬਰਾਤ ਮੁੜ ਗਈ। ਦੋਵੇਂ ਸੜਕਾਂ ਤੇ ਰੋੜੀ ਪਈ ਹੋਈ ਹੈ ਅਤੇ ਅੱਧੀ ਅੱਧੀ ਬਰਾਤ ਦੋਵੇਂ ਸੜਕਾਂ 'ਚ ਵੰਡੇ ਗਏ। ਉਹ ਗੱਡੀਆਂ ਆਪਸ ਦੇ ਵਿੱਚ ਜਾ ਕੇ ਇੱਕੋ ਜਗ੍ਹਾ ਤੇ ਇਕੱਠੀਆਂ ਹੋ ਗਈਆਂ ਅਤੇ ਸੜਕ ਦੇ ਉੱਤੇ ਪਾਈ ਹੋਈ ਰੋੜੀ ਦੇ ਕਾਰਨ ਉੱਥੇ ਹੀ ਗੱਡੀਆਂ ਫਸ ਗਈਆਂ ਹਨ, ਗੱਡੀਆਂ ਨਿਕਲ ਹੀ ਨਹੀਂ ਰਹੀਆਂ। ਇੰਨਾ ਸੁਣ ਕੇ ਗ੍ਰੰਥੀ ਸਿੰਘ ਦੇ ਮਨ ਦੇ ਵਿੱਚ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਜੋ ਅਰਦਾਸ ਕੀਤੀ ਸੀ, ਜੋ ਬੇਨਤੀ ਕੀਤੀ ਸੀ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਤੁਸੀਂ ਹੀ ਹੁਣ ਮੇਰੀ ਲਾਜ ਰੱਖਣੀ ਹੈ। ਗ੍ਰੰਥੀ ਸਿੰਘ ਦੀ ਕੀਤੀ ਹੋਈ ਅਰਦਾਸ ਗੁਰੂ ਸਾਹਿਬ ਨੇ ਮਿੰਟਾਂ ਦੇ ਵਿੱਚ ਹੀ ਕਬੂਲ ਕੀਤੀ ਅਤੇ ਆਪਣੇ ਸੇਵਾਦਾਰ ਦੀ ਪੱਤ ਰੋਲਣ ਤੋਂ ਬਚਾਈ। ਅਤੇ ਫਿਰ ਉਹਨਾਂ ਦੇ ਮਨ ਦੇ ਵਿੱਚ ਗੱਲ ਆਈ ਕਿ ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਸੀ ਕਿ ਗੱਡੀਆਂ ਤਾਂ ਤੁਰ ਗਈਆਂ ਹਨ, ਤੇ ਹੁਣ ਤੁਸੀਂ ਹੀ ਮੈਨੂੰ ਬਚਾਉਣਾ ਹੈ ਅਤੇ ਹੁਣ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੇਰੀ ਇੱਜ਼ਤ ਰੱਖ ਲਈ ਹੈ। ਇਸ ਤੋਂ ਬਾਅਦ ਗੱਡੀਆਂ ਬੜੀ ਮੁਸ਼ਕਲ ਦੇ ਨਾਲ ਨਿਕਲੀਆਂ ਤੇ ਗ੍ਰੰਥੀ ਸਿੰਘ ਦੇ ਪਹੁੰਚਣ ਤੋਂ ਬਾਅਦ ਵੀ ਪੰਦਰਾਂ ਵੀਹ ਮਿੰਟ ਬਾਅਦ ਬਰਾਤ ਕੁੜੀ ਵਾਲਿਆਂ ਦੇ ਘਰ ਪਹੁੰਚੀ। ਉਸ ਤੋਂ ਬਾਅਦ ਗ੍ਰੰਥੀ ਸਿੰਘ ਜੀ ਨੇ ਅਰਦਾਸ ਕੀਤੀ ਅਤੇ ਮਨ ਦੇ ਵਿੱਚ ਹੀ ਗੁਰੂ ਸਾਹਿਬ ਮਹਾਰਾਜ ਜੀ ਦਾ ਧੰਨਵਾਦ ਕੀਤਾ। ਸੋ ਸਾਧ ਸੰਗਤ ਜੀ, ਜੇਕਰ ਸੱਚੇ ਮਨ ਦੇ ਨਾਲ ਅਰਦਾਸ ਕੀਤੀ ਹੋਵੇ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ, ਤਾਂ ਜ਼ਰੂਰ ਕਬੂਲ ਹੁੰਦੀ ਹੈ। ਪਰ ਸ਼ਰਤ ਇੱਕ ਹੋਣੀ ਚਾਹੀਦੀ ਹੈ ਕਿ ਆਪਣਾ ਵਿਸ਼ਵਾਸ ਗੁਰੂ ਸਾਹਿਬ ਉੱਤੇ ਅਟੁੱਟ ਹੋਣਾ ਚਾਹੀਦਾ ਹੈ। ਫਿਰ ਕੋਈ ਵੀ ਦਿੱਕਤ, ਕੋਈ ਵੀ ਪਰੇਸ਼ਾਨੀ ਪੂਰੀ ਜ਼ਿੰਦਗੀ ਵਿੱਚ ਆਉਂਦੀ ਹੈ, ਜੇਕਰ ਆਪਾਂ ਵਿਸ਼ਵਾਸ ਵਾਹਿਗੁਰੂ ਉੱਤੇ ਪੂਰਾ ਭਰੋਸਾ ਅਤੇ ਅਟੁੱਟ ਵਿਸ਼ਵਾਸ ਰੱਖਦੇ ਹਾਂ। ਸੋ ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ? ਉਮੀਦ ਕਰਦਾ ਹਾਂ ਕਿ ਵੀਡੀਓ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ। ਸੋ ਸਾਧ ਸੰਗਤ ਜੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।